ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਮੋਗਾ ਬੱਸ ਕਾਂਡ ਦਾ ਪੀੜਤ ਪਰਿਵਾਰ ਬੱਚੀ ਦੇ ਪੋਸਟਮਾਰਟਮ ਲਈ ਤਿਆਰ। ਬੱਚੀ ਦੇ ਪਿਤਾ ਨੇ ਕਿਹਾ, ਫੈਸਲੇ ਪਿੱਛੇ ਨਹੀਂ ਕੋਈ ਦਬਾਅ, ਨਹੀਂ ਵਧਾਉਣਾ ਚਾਹੁੰਦੇ ਮਾਮਲਾ। ਸਰਕਾਰ ਦੇ ਮੁਆਵਜ਼ੇ ਤੋਂ ਜਤਾਈ ਸੰਤੁਸ਼ਟੀ। ਪੰਜਾਬ ਸਰਕਾਰ ਦੇ ਰਹੀ ਹੈ 24 ਲੱਖ ਦਾ ਮੁਆਵਜ਼ਾ।
ਕਿਸੇ ਅਫਸਰ ਨੇ, ਕਿਸੇ ਮੇਰੇ ਯਾਰ ਦੋਸਤ ਨੇ, ਕਿਸੇ ਨੇ ਮੈਨੂੰ ਧਮਕੀ ਨਹੀਂ ਦਿੱਤੀ। ਮੈਨੂੰ ਜੋ ਮੇਰੀ ਸਰਕਾਰ ਨੇ ਦੇਤਾ, ਮੈਨੂੰ ਕਬੂਲ ਆ।
ਮੋਗਾ ਬੱਸ ਕਾਂਡ ਦੇ ਚਸ਼ਮਦੀਦਾਂ ਦਾ ABP ਸਾਂਝਾ ਕੋਲ ਦਾਅਵਾ। ਕਿਹਾ, ਮੁਲਜ਼ਮਾਂ ਦੀ ਸ਼ਨਾਖਤ ਨਹੀਂ, ਸਿਰਫ ਦਸਤਖਤ ਕਰਵਾਏ। ਪੁਲਿਸ ਨੇ ਕੀਤਾ ਮੁਲਜ਼ਮਾਂ ਦੀ ਪਛਾਣ ਪਰੇਡ ਦਾ ਦਾਅਵਾ। ਚਸ਼ਮਦੀਦ ਤੇ ਪੀੜਤਾ ਦੇ ਭਰਾ ਨੂੰ ਪੁਲਿਸ ਨੇ ਸੀ ਸੱਦਿਆ।
जो आरोपी पकड़े हुए हैं वो वही है?
ਨਹੀਂ, ਉਹਨੇ ਸਾਡਾ ਆਪਣਾ ਆਪਣਾ ਸਾਈਨ ਕਰਨ ਲਈ ਸੱਦਿਆ, ਉਹ ਸਾਈਨ ਕਰਕੇ ਚੱਲੇ।
ਜਲੰਧਰ ਛੇੜਛਾੜ ਮਾਮਲੇ ਦੇ 3 ਮੁਲਜ਼ਮ ਹਿਰਾਸਤ ਵਿੱਚ, ਕੁੱਲ 8 ਲੋਕਾਂ ਤੇ ਮਾਮਲਾ ਦਰਜ। ਸ਼ਨੀਵਾਰ ਸ਼ਾਮ ਬੇਟੀ ਨਾਲ ਹੋ ਰਹੀ ਛੇੜਖਾਨੀ ਦਾ ਵਿਰੋਧ ਕਰਨ ਤੇ ਹੈੱਡ ਕਾਂਸਟੇਬਲ ਪਿਤਾ ਨਾਲ ਕੀਤੀ ਗੁੰਡਿਆਂ ਨੇ ਕੁੱਟਮਾਰ। ਜ਼ਖਮੀ ਗੁਰਮੀਤ ਸਿੰਘ ਹਸਪਤਾਲ 'ਚ ਦਾਖਲ।
ਮੇਰੇ ਸਿਰ ਦੇ ਵਿੱਚ ਤੇ ਇੰਨਾ ਕੁ ਮਤਲਬ ਉਹਨਾਂ ਨੇ ਇੱਟਾਂ ਹੀ ਮਾਰੀ ਗਏ, ਜੋ ਪਤਾ ਨਹੀਂ ਦਾਤਰ ਦੂਤਰ ਵੀ ਕੋਈ ਵਿੱਚ ਪੁੱਠੇ ਸਿੱਧੇ ਮਾਰੀ ਗਏ, ਕੋਈ ਸਮਝ ਨਹੀਂ ਲੱਗੀ ਮੈਨੂੰ।
ਪੰਜਾਬ 'ਚ ਅਪਰਾਧ ਤੇ ਅਤਿਆਚਾਰ ਦੀ ਹੋਈ ਹੱਦ ਪਾਰ। ਸਵਰਾਜ ਅਭਿਆਨ ਨੂੰ ਲੁਧਿਆਣਾ ਲੈ ਕੇ ਪਹੁੰਚੇ ਪ੍ਰਸ਼ਾਂਤ ਭੂਸ਼ਣ ਨੇ ਲਗਾਏ ਸਰਕਾਰ ਤੇ ਨਸ਼ਿਆਂ ਦੇ ਕਾਰੋਬਾਰ ਨੂੰ ਵਧਾਵਾ ਦੇਣ ਦੇ ਇਲਜ਼ਾਮ। ਕਿਹਾ, ਆਤਮਾ ਤੋਂ ਦੂਰ ਹੋ ਕੇ ਆਮ ਆਦਮੀ ਪਾਰਟੀ ਵੀ ਨਹੀਂ ਬਣ ਸਕੀ ਪੰਜਾਬ ਦੇ ਲੋਕਾਂ ਲਈ ਬਦਲਾਅ।
भ्रष्टाचार की सब सीमा पार हो चुकी है पंजाब में, लेकिन अपराधीकरण और अत्याचार की भी सब सीमाएं पार हो चुकी हैं।
ਲੁਧਿਆਣਾ ਦੇ ਬਾਲ ਸੁਧਾਰ ਘਰ ਚੋਂ 4 ਕੈਦੀ ਫਰਾਰ। ਜੇਲ੍ਹ ਦੀ ਗ੍ਰਿਲ ਨੂੰ ਕੱਟ ਕੇ ਹੋਏ ਰਫੂ ਚੱਕਰ। ਕਤਲ ਦੇ ਮਾਮਲੇ 'ਚ ਕੱਟ ਰਹੇ ਸਨ ਸਜ਼ਾ। 3 ਬਿਹਾਰ ਅਤੇ 1 ਪੰਜਾਬ ਨਾਲ ਸੰਬੰਧਿਤ। ਜੇਲ੍ਹ ਪ੍ਰਸ਼ਾਸਨ ਨੇ ਧਾਰੀ ਚੁੱਪੀ।
ਪੁਲਿਸ ਕਾਰਵਾਈ ਕਰ ਰਹੀ ਹੈ, ਬਾਕੀ ਜੋ ਵੀ ਇਨਕੁਆਇਰੀ ਤੋਂ ਬਾਹਰ ਆਊਗਾ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.